ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਕਰਤਾਰ ਸਿੰਘ ਸੰਧਵਾਂ, ਕੁਲਤਾਰ ਸਿੰਘ ਸੰਧਵਾਂ ਜਿਹੜਾ ਕਿ ਸੀਐਮ ਭਗਵੰਤ ਮਾਨ ਨੂੰ ਜਿਹੜਾ ਕਿ ਮਾਤ ਦੇ ਚੁੱਕੇ ਨੇ। ਤੁਸੀਂ ਕਹੋਗੇ ਗੱਲ ਕੀ ਹੈ? ਦਰਅਸਲ ਸੀਐਮ ਸਾਹਿਬ, ਤੁਹਾਨੂੰ ਵੀ ਪਤਾ ਹੈ ਵੀ ਬਿਮਾਰ ਚੱਲ ਰਹੇ ਨੇ। ਉਹਨਾਂ ਨੂੰ ਹਾਰਟ, ਲੀਵਰ, ਫੇਫੜਿਆਂ ਦੀ ਜਿਹੜੀ ਕਿ ਪ੍ਰੋਬਲਮ ਦੱਸੀ ਜਾ ਰਹੀ ਹੈ, ਮੋਹਾਲੀ ਦੇ ਇੱਕ ਹਸਪੀਟਲ ਦੇ ਵਿੱਚ ਦਾਖਲ ਨੇ। ਤਾਂ ਉਹਨਾਂ ਦੀ ਜਿਹੜੀ ਕੁਰਸੀ ਸੀ, ਉਹ ਵੀ ਜਾ ਚੁੱਕੀ ਹੈ। ਤਾਂ ਤੁਸੀਂ ਕਹੋਗੇ ਗੱਲ ਕਿਵੇਂ ਹੋ ਸਕਦੀ ਹੈ? ਪਰ ਮੈਂ ਤੁਹਾਡੇ ਸਾਹਮਣੇ ਇਹ ਗੱਲ ਦੇ ਸਬੂਤ ਧਰੂੰਗਾ। ਕੁਲਤਾਰ ਸਿੰਘ ਸੰਧਵਾਂ ਜਿਹੜਾ ਕਿ ਇਹਨਾਂ ਦੀ ਪਾਰਟੀ ਦਾ ਲੀਡਰ ਹੈ, ਉਹਦੇ ਕੋਲ ਇਹ ਸਾਰੀ ਪੋਜੀਸ਼ਨ ਜਾ ਚੁੱਕੀ ਹੈ। ਉਹਨਾਂ ਦੇ ਘਰ ਨੂੰ ਜਿਹੜੀ ਕਿ ਜ਼ੈਡ ਸਿਕਿਉਰਿਟੀ ਸੀ ਭਗਵੰਤ ਮਾਨ ਦੀ, ਉਹ ਮੁੜ ਚੁੱਕੀ ਹੈ। ਤਾਂ ਇਹਦੇ ਚਰਚੇ ਮੈਂ ਨਹੀਂ ਇਕੱਲਾ ਕਰ ਰਿਹਾ, ਪੂਰੇ ਪੰਜਾਬ ਦੇ ਵਿੱਚ ਇਹ ਗੱਲ ਜਿਹੜੀ ਹੈ ਅੱਗ ਵਾਂਗੂ ਫੈਲ ਚੁੱਕੀ ਹੈ। ਤਾਂ ਮੈਂ ਤੁਹਾਡੇ ਸਾਹਮਣੇ ਜਿਹੜੀ ਕਿ ਗੱਲਬਾਤ ਹੈ, ਤਾਂ ਮੈਂ ਤੁਹਾਡੇ ਸਾਹਮਣੇ ਧਰੂੰਗਾ, ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਸੁਣਾ ਦਿਆਂ, ਕੁਲਤਾਰ ਸੰਧਵਾਂ ਦੇ ਕਾਰਜਕਾਰੀ ਮੁੱਖ ਮੰਤਰੀ ਬਣਨ ਦੇ ਬਹੁਤ ਵੱਡੇ ਚਰਚੇ ਹੋ ਹੀ ਨਹੀਂ ਰਹੇ, ਬਲਕਿ ਬਣ ਚੁੱਕੇ ਨੇ। ਇਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦਾ, ਤੁਹਾਡੇ ਕੰਨਾਂ ਦੇ ਨਾਲ ਤੁਸੀਂ ਆਪ ਸੁਣੋ।
ਮੁੱਖ ਮੰਤਰੀ ਲਗਾਇਆ ਜਾ ਸਕਦਾ। ਪੂਰੀ ਖਬਰ ਕੀ ਹੈ?
ਦੇਖੋ, ਹੁਣੇ ਹੁਣੇ ਜਿਹੜੀਆਂ ਤੇਜ਼ ਹੋਈਆਂ ਨੇ, ਸਾਡੇ ਵੱਲੋਂ ਕੁਝ ਸੂਤਰਾਂ ਦੇ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਹੋਈ ਹੈ ਔਰ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਵਾਕਿਆ ਹੀ ਕੁਲਤਾਰ ਸਿੰਘ ਸੰਧਵਾਂ ਦੇ ਘਰ ਜਿਹੜਾ ਅੱਧੀ ਦਰਜਨ ਤੋਂ ਜ਼ਿਆਦਾ ਦੀ ਜਿਹੜੀਆਂ ਉਹ ਗੱਡੀਆਂ ਪਹੁੰਚੀਆਂ ਨੇ ਔਰ ਸਿਕਿਉਰਿਟੀ ਵਾਲੀਆਂ, ਔਰ ਸੱਤ ਅੱਠ ਗੱਡੀਆਂ ਜਿਹੜੀਆਂ ਉਹ ਦੱਸੀਆਂ ਜਾ ਰਹੀਆਂ ਨੇ। ਔਰ ਇਹ ਸਰਕਾਰੀ ਸੂਤਰ ਜਿਹੜੇ ਦੱਸ ਰਹੇ ਨੇ ਕਿ ਉਹਨਾਂ ਦੇ ਘਰ ਦੀ ਸਿਕਿਉਰਿਟੀ ਪਹੁੰਚ ਚੁੱਕੀ ਹੈ, ਘਰ ਦੇ ਵਿੱਚ ਸਿਕਿਉਰਿਟੀ ਜਿਹੜੀ ਹੈ। ਔਰ ਇਹ ਪਤਾ ਲੱਗਿਆ ਕਿ ਕੁਲਤਾਰ ਸਿੰਘ ਸੰਧਵਾਂ ਹੋਣਾਂ ਨੂੰ ਕਾਰਜਕਾਰੀ ਸੀਐਮ ਲਗਾਉਣ ਦੇ ਚਰਚੇ ਨੇ ਔਰ ਸੂਤਰ ਕਹਿ ਰਹੇ ਨੇ ਕਿ ਹੋ ਸਕਦਾ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਕਾਰਜਕਾਰੀ ਸੀਐਮ ਲਗਾਇਆ ਜਾ ਸਕਦਾ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਸ ਤਰੀਕੇ ਦੇ ਪਿਛਲੇ ਕਈ ਦਿਨਾਂ ਦੇ ਕਾਰਜਕਾਰੀ, ਮਾਫ ਕਰਨਾ, ਜਿਹੜੇ ਕੇਜਰੀਵਾਲ ਹੋਣਾਂ ਦੇ ਨਾਲ ਜਿਸ ਤਰੀਕੇ ਦੇ ਸੰਬੰਧ ਰਹੇ ਆ ਜਾਂ ਜਿਸ ਤਰੀਕੇ ਦੀਆਂ ਅਟਕਲਾਂ ਵਿੱਚ ਚੱਲ ਰਹੀਆਂ ਹੈਗੀਆਂ ਪਾਰਟੀ ਦੇ ਅੰਦਰ ਆਟੂ ਕਾਟੂ ਕਲੇਸ਼ ਦੀਆਂ, ਤਾਂ ਉਹ ਸਭ ਨੂੰ ਦੇਖਦੇ ਆ। ਔਰ ਉਧਰ ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਜਿਹੜੀ ਹੈ ਉਹ ਨਾਸਾਜ਼ ਹੈ ਔਰ ਜਿਸ ਤਰੀਕੇ ਦੇ ਨਾਲ ਉਹ ਲਗਾਤਾਰ ਹਸਪਤਾਲ ਦੇ ਵਿੱਚ ਬਣੇ ਹੋਏ ਆ, ਇਸ ਨੂੰ ਸਭ ਨੂੰ ਦੇਖਦਿਆਂ ਇਹ ਫੈਸਲਾ ਲਿਆ ਜਾ ਸਕਦਾ ਹੈ। ਹਾਲਾਂਕਿ ਇਹ ਵੀ ਸੂਤਰ ਇਹ ਵੀ ਜਾਣਕਾਰੀ ਦੇ ਰਹੇ ਨੇ, ਜਦੋਂ ਇਸ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਹੋਣਾਂ ਨੂੰ ਪਤਾ ਲੱਗਿਆ ਤਾਂ ਇਹ ਵੀ ਗੱਲ ਪਤਾ ਲੱਗ ਰਹੀ ਹੈ ਕਿ ਉਹਨਾਂ ਦੇ ਵੀ ਜਿਹੜੀ ਲੌਬੀ ਹੈ, ਉਹਨਾਂ ਦੇ ਵੱਲੋਂ ਵੀ ਇੱਕ ਸਟੇਟਮੈਂਟ ਜਾਰੀ ਕਰਵਾਈ ਗਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸੀ।
ਦੇਖੋ, ਜਿਹੜਾ ਮੁੱਖ ਮੰਤਰੀ ਦੀ ਟੀਮ ਸੀ, ਉਹਨਾਂ ਬੰਨੀਓਂ ਇੱਕ ਸਟੇਟਮੈਂਟ ਆਇਆ ਉਹ ਸਟੇਟਮੈਂਟ ਕੀ ਹੈ? ਇਧਰਲੇ ਪਾਸੇ ਕੁਲਤਾਰ ਸਿੰਘ ਸੰਧਵਾਂ ਦੇ ਘਰ ਨੂੰ ਸਿਕਿਉਰਿਟੀ ਦੀ ਅੱਧੀ ਦਰਜਨ ਤੋਂ ਜ਼ਿਆਦਾ ਗੱਡੀਆਂ ਦਾ ਜਾਣਾ ਕੀ ਇਸ਼ਾਰਾ ਕਰਦਾ ਕਿ ਉਹਨਾਂ ਨੂੰ ਕਾਰਜਕਾਰੀ ਮੁੱਖ ਮੰਤਰੀ ਬਣਾਇਆ ਜਾ ਰਿਹਾ। ਇਹਦਾ ਅਰਥ ਸੀਐਮ ਸਾਹਿਬ ਢਿੱਲੇ ਚੱਲ ਰਹੇ ਨੇ, ਬਿਮਾਰ ਚੱਲ ਰਹੇ ਨੇ। ਹਾਲਾਂਕਿ ਉਹਨੂੰ ਡਾਕਟਰਾਂ ਨੇ ਹਲੇ ਛੁੱਟੀ ਤੱਕ ਨਹੀਂ ਦਿੱਤੀ, ਇਹ ਸਾਰਾ ਪੰਜਾਬ ਜਾਣਦਾ। ਤਾਂ ਦੂਜੇ ਪਾਸੇ ਜਿਹੜੀ ਉਹਨਾਂ ਦੇ ਕੋਲ ਖਬਰ ਪਹੁੰਚਦੀ ਹੈ, ਸੀਐਮ ਸਾਹਿਬ ਦੇ ਕੋਲ, ਉਹਨਾਂ ਦੀ ਟੀਮ ਦੇ ਕੋਲ, ਕਿ ਜਿਹੜੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਦੇ ਘਰ ਨੂੰ ਜਿਹੜੀਆਂ ਗੱਡੀਆਂ ਗਈਆਂ ਨੇ, ਹੈ ਤਾਂ ਇਹਨਾਂ ਦਾ ਆਪਦਾ ਹੀ ਬਣਾਇਆ ਹੁੰਦਾਗਾ ਸਾਰਾ ਸਿਸਟਮ, ਪਰ ਜਿਹੜੀ ਕਹਿ ਰਹੇ ਨੇ ਉੱਤੋਂ ਮਤਲਬ ਹਾਈ ਕਮਾਂਡ ਦੇ ਕੋਈ ਆਰਡਰ ਨੇ ਜਿਹੜੇ ਅਲੱਗ ਅਲੱਗ ਤੌਰ ਤੇ ਉਹ ਸੀਐਮ ਤੋਂ ਵੀ ਪਰੇ ਨੇ। ਤਾਂ ਜਿਹੜਾ ਸੀਐਮ ਸਾਹਿਬ ਕੋਲ ਜਦੋਂ ਜਾਣਕਾਰੀ ਪਹੁੰਚੀ ਤਾਂ ਉਹਨਾਂ ਨੇ ਕਿਹਾ ਵੀ ਸੀਐਮ ਸਾਹਿਬ, ਉਹਨਾਂ ਦੀ ਟੀਮ ਨੇ ਕਿਹਾ ਸੀਐਮ ਸਾਹਿਬ ਠੀਕ ਨੇ, ਵੀ ਇਹ ਜਿਹੜੀ ਕੁਰਸੀ ਹੈ ਇਹ ਨਾ ਚਲੀ ਜਾਵੇ। ਤਾਂ ਦੇਖੋ, ਜਿਹੜਾ ਹਾਈ ਕਮਾਂਡ ਦਾ ਸਿਸਟਮ ਹੈ ਉਹ ਉਹੀ ਜਾਣਦੇ ਨੇ, ਸੀਐਮ ਸਾਹਿਬ ਕੋਲ ਰਹਿਣੀ ਚਾਹੀਦੀ ਹੈ ਜਾਂ ਉਹਨਾਂ ਕੋਲ ਜਾਣੀ ਚਾਹੀਦੀ ਹੈ, ਕਿਉਂਕਿ ਉਹਨਾਂ ਕੋਲ ਪਾਵਰ ਜ਼ਿਆਦਾ ਹੁੰਦੀ ਹੈ, ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਤਾਂ ਹੁਣ ਭਗਵੰਤ ਮਾਨ ਦੀ ਸਿਹਤ ਨੂੰ ਲੈ ਕੇ ਚਾਰੇ ਪਾਸੇ ਅੱਗ ਵਾਂਗੂ ਖਬਰ ਫੈਲੀ ਹੋਈ ਹੈ। ਤਾਂ ਅਸੀਂ ਵੀ ਕਹਿੰਦੇ ਆ ਵੀ ਚਲੋ ਨਿੱਜੀ ਜ਼ਿੰਦਗੀ ਦੇ ਉੱਤੇ ਸਵਾਲ ਕਰਨਾ ਮਾੜਾ ਹੁੰਦਾ, ਪਰਮਾਤਮਾ ਦਾ ਨਹੀਂ ਪਤਾ ਕਿਹਨੂੰ ਮੰਜੇ ਦੇ ਵਿੱਚ ਸੁੱਟ ਲਏ, ਪਰ ਜਿਹੜਾ ਕੋਈ ਕਰਮਾਂ ਦੇ ਹਿਸਾਬ ਨਾਲ ਆਪਦੇ ਵਿਧੀ ਦੇ ਵਿਧਾਨ ਨਾਲ ਚਲੋ ਜਿਹੜਾ ਕਿ ਉਹਨਾਂ ਨੂੰ ਬੈੱਡ ਤੇ ਪੈਣਾ ਪਿਆ, ਉਹ ਇੱਕ ਅਲੱਗ ਗੱਲ ਹੈ, ਅਸੀਂ ਉਹਦੇ ਤੇ ਟਿੱਪਣੀ ਨਹੀਂ ਕਰਾਂਗੇ, ਕਿਉਂਕਿ ਕੋਈ ਹੱਕ ਨਹੀਂ ਆਪਾਂ ਨੂੰ ਕਿਸੇ ਦੀ ਨਿੱਜੀ ਜ਼ਿੰਦਗੀ ਦੇ ਉੱਤੇ ਵਿਚਾਰ ਕਰਨ ਦਾ। ਅਸੀਂ ਤਾਂ ਇਹੀ ਕਹਾਂਗੇ ਕਿ ਜਲਦ ਤੋਂ ਜਲਦ ਬੰਦਾ ਠੀਕ ਹੋ ਜਾਵੇ, ਕਿਉਂਕਿ ਉਸ ਅੰਦਰਲੇ ਜਿਹੜਾ ਸ਼ੈਤਾਨ ਨਾਲ ਆ, ਉਸੇ ਨਾਲ ਟੱਕਰ ਹੈ ਆਪਣੇ ਲੋਕਾਂ ਦੀ ਸਾਡੀ। ਤਾਂ ਜਿਹੜਾ ਉਹ ਇਨਸਾਨ ਦਾ ਜਿਹੜਾ ਢਾਂਚਾ ਹੈ, ਉਹਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ। ਅਸੀਂ ਵੀ ਕਹਿੰਦੇ ਬੰਦਾ ਠੀਕ ਹੋ ਜਾਵੇ, ਚੰਗੀ ਸਿਹਤ ਹੋ ਜਾਵੇ, ਕਾਮਨਾ ਕਰਦੇ ਹਾਂ, ਕਿਉਂਕਿ ਸਾਡੇ ਪੰਜਾਬ ਦਾ ਵੈਸੇ ਤਾਂ ਮੁੱਖ ਮੰਤਰੀ ਤਾਂ ਚਲੋ ਹੈਗਾ ਹੀ ਆ, ਇਨਸਾਨੀਅਤ ਤੌਰ ਤੇ ਕਰਦੇ ਹਾਂ ਅਸੀਂ। ਪਰ ਜਿਹੜੀ ਹੁਣ ਵੱਡੀ ਗੱਲ ਹੈ ਉਹ ਪੰਜਾਬ ਦੇ ਵਿੱਚ ਅੱਗ ਵਾਂਗੂ ਫੈਲ ਚੁੱਕੀ ਹੈ ਵੀ ਸੀਐਮ ਸਾਹਿਬ ਦੀ ਕੁਰਸੀ ਗਈ ਤੇ ਜਿਹੜਾ ਕੁਲਤਾਰ ਸੰਧਵਾਂ, ਇਹਨਾਂ ਦੇ ਘਰ ਨੂੰ ਸਿਕਿਉਰਿਟੀ ਵੱਧ ਚੁੱਕੀ ਹੈ ਉਹਦੀ। ਹਾਲਾਂਕਿ ਤੁਸੀਂ ਸੁਣ ਵੀ ਲਿਆ ਹੋਣਾ, ਅੱਧੀ ਦਰਜਨ ਤੋਂ ਜ਼ਿਆਦਾ ਗੱਡੀਆਂ ਉਹਨਾਂ ਦੇ ਘਰ ਨੂੰ ਜਾ ਚੁੱਕੀਆਂ ਨੇ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣਦਾ, ਕੀ ਵਿਚਾਰ ਹੋਣਗੇ ਉਹਨਾਂ ਦੇ, ਉਹ ਤਾਂ ਹੁਣ ਹਾਈ ਕਮਾਨ ਦੱਸੇ ਜਾਂ ਸੀਐਮ ਸਾਹਿਬ ਦੇ ਕੋਲ ਕੋਈ ਸੰਦੇਸ਼ ਆਉਣਾ, ਕੋਈ ਵੀ ਅਪਡੇਟ ਆਊਗੀ ਆਪਣੇ ਚੈਨਲ ਦੇ ਉੱਤੇ ਪਹਿਲਾਂ ਪਾਈ ਜਾਊਗੀ।
ਤਾਂ ਸੀਐਮ ਸਾਹਿਬ ਜਿਹੜਾ ਕਿ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਿਆਂ, ਇਹਨਾਂ ਦੀ ਜਿਹੜੀ ਪਾਰਟੀ ਆ, ਕੱਲ ਬਿਕਰਮ ਸਿੰਘ ਮਜੀਠੀਆ ਨੇ ਵੀ ਕਿਹਾ ਵੀ ਭਾਈ ਤੁਸੀਂ ਅੰਦਰੂਨੀ ਜਾਣਕਾਰੀਆਂ ਜਿਹੜੀਆਂ ਬਾਹਰ ਕੱਢੋ, ਸੀਐਮ ਸਾਹਿਬ ਦਾਖਲ ਹੋਣ ਤੇ ਇਹਨਾਂ ਦੇ ਜਿਹੜੇ ਲੀਡਰ ਨੇ ਉਹ ਨਾ ਤਾਂ ਮੀਡੀਆ ਨੂੰ ਜਾਣ ਦਿੰਦੇ ਆ, ਨਾ ਕੋਈ ਪ੍ਰਕਿਰਿਆ ਆਪ ਦਿੰਦੇ ਆ ਬਾਹਰ ਆ ਕੇ ਵੀ ਭਾਈ ਉਹ ਕਿਸ ਤਰ੍ਹਾਂ ਦਾ ਹੈ ਜਾਂ ਕਿਸ ਤਰ੍ਹਾਂ ਨਹੀਂ, ਹਾਲ ਕੀ ਹੈ। ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਨੇ, ਕਿਉਂ ਕੁਝ ਲੋਕਾਂ ਦੀਆਂ ਜਿਹੜੀਆਂ ਤਾਰਾਂ ਜੁੜੀਆਂ ਹੁੰਦੀਆਂ ਨੇ ਉਹਨਾਂ ਨੂੰ ਫਿਕਰ ਹੁੰਦਾ। ਵੈਸੇ ਤਾਂ ਵੱਡੇ ਪੱਧਰ ਤੇ ਜਿਹੜੀਆਂ ਗੱਲਾਂ ਬਾਤਾਂ ਗਵਾ ਚੁੱਕੇ ਨੇ ਸੀਐਮ ਭਗਵੰਤ ਮਾਨ ਆਪਣੇ ਬੰਨੀਓ, ਕਿਉਂਕਿ ਤੁਸੀਂ ਦੇਖਿਆ ਹੋਣਾ ਅੱਜ ਵੀ ਚਰਚਾ ਦੇ ਵਿੱਚ ਇਹ ਗੱਲ ਆਈ ਸੀ ਵੀ ਕੋਈ ਵੀ ਲੀਡਰ, ਕੋਈ ਵੀ ਮੰਤਰੀ ਪੰਜਾਬ ਦਾ ਨਾ ਕੋਈ ਦਿੱਲੀ ਦਾ ਕੋਈ ਗਿਆ ਹੀ ਨਹੀਂ, ਪਤਾ ਲੈਣ ਹੀ ਨਹੀਂ ਗਿਆ। ਤਾਂ ਹੁਣ ਤੁਸੀਂ ਦੱਸੋ ਛਵੀ ਕੀ ਹੈ ਸੀਐਮ ਸਾਹਿਬ ਦੀ? ਤਾਂ ਮੈਂ ਚਾਹੂੰਗਾ ਸਾਡੇ ਪੰਜਾਬ ਦੇ ਲੋਕਾਂ ਨੂੰ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਇਹ ਜਿਹੜੀਆਂ ਮੈਸੇਜ ਨੇ ਇਹ ਜਨਤਾ ਦੇ ਪ੍ਰਤੀ ਬੜਾ ਅਹਿਮ ਰੋਲ ਨਿਭਾਉਂਦੇ ਨੇ। ਯਾਨੀ ਜਨਤਾ ਦੇ ਵਿੱਚ ਇਹ ਗੱਲ ਜਾਂਦੀ ਆ ਤਾਂ ਜਿਨ੍ਹਾਂ ਨੂੰ ਜਿਹੜੇ ਵਿਰੋਧੀ ਨੇ ਉਹਨਾਂ ਨੂੰ ਵੀ ਪਤਾ ਲੱਗੇ, ਜਿਹੜੇ ਉਹਦੇ ਸੰਗੀ ਨੇ ਉਹਨਾਂ ਨੂੰ ਵੀ ਪਤਾ ਲੱਗੇ। ਮੈਂ ਚਾਹੁੰਦਾ ਕਿ ਹੱਕ ਦੀ ਗੱਲ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਪੰਜਾਬੀਓ। ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਆ ਉਹ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਆਪਣੇ ਲੋਕਾਂ ਦੇ ਪ੍ਰਤੀ ਜਿਹੜਾ ਕਿ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੂਗਾ। ਇਹ ਜ਼ਰੂਰੀ ਹੈ ਕਿਉਂਕਿ ਸਾਡੇ ਪੰਜਾਬ ਦੀ ਆਵਾਮ ਬੜੀ ਸੁੱਤੀ ਜੀ ਪਈ ਹੈ, ਮੈਂ ਕਹੂੰਗਾ ਵਿੱਚੋਂ ਜਿਹੜੇ ਕਿ ਸਾਡੀ ਨਵੀਂ ਜਨਰੇਸ਼ਨ ਹੈ ਇਹਨਾਂ ਨੂੰ ਖਾਸ ਕਰਕੇ ਲੋੜ ਆ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।